ਪਿਆਰੀ ਸਾਧ ਸੰਗਤ ਜੀਓ, ਕਿਸ ਤਰੀਕੇ ਦੇ ਨਾਲ ਜੋ ਸਿੱਖੀ ਦਾ ਅਕਸ ਹੈ ਉਹਨੂੰ ਵਿਗਾੜਿਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਜੋ ਸਿੱਖ ਇਤਿਹਾਸ ਹੈ ਉਹਨੂੰ ਗੰਧਲਾ ਕੀਤਾ ਜਾ ਰਿਹਾ ਹੈ ਔਰ ਇਸ ਦੇ ਵਿੱਚ ਸਾਡੀਆਂ ਜੋ ਜ਼ਿੰਮੇਵਾਰ ਸੰਸਥਾਵਾਂ ਹਨ ਉਹ ਕਿਸ ਪ੍ਰਕਾਰ ਉਲਝੀਆਂ ਹੋਈਆਂ ਹਨ। ਆਓ ਉਸ ਦੇ ਬਾਰੇ ਪੰਜ ਮਿੰਟ ਵਾਸਤੇ ਵਿਚਾਰ ਸੁਣਦੇ ਹਾਂ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਪਾਸੋਂ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰਮੁਖ ਪਿਆਰੇ ਵਿਚਾਰ ਕਰ ਰਹੇ ਨੇ ਕਿ ਸਾਡੇ ਨਾਲ ਕੀ ਹੋ ਰਿਹਾ ਹੈ ਜਾਂ ਕੀ ਕੀਤਾ ਜਾ ਰਿਹਾ ਜਾਂ ਸਾਡਾ ਦੁਸ਼ਮਣ ਕੌਣ ਹੈ। ਬਹੁਤ ਜ਼ਰੂਰਤ ਹੈ ਇਸ ਗੱਲ ਦੀ, ਜਾਗਰੂਕ ਹੋਣ ਦੀ ਲੋੜ ਹੈ। ਪਰ ਜਿਹੜੀ ਆਰ ਐਸ ਐਸ ਦੀ ਗੱਲ ਚੱਲੀ ਵੀ ਉਹ ਆਹ ਆਹ ਕੁਛ ਕਰ ਰਹੇ ਹੈ, ਠੀਕ ਹੈ, ਉਹ ਸਾਡੇ ਦੁਸ਼ਮਣ ਜਮਾਤ ਹੈ, ਉਹਨੇ ਕਰਨਾ ਹੈ, ਦੁਸ਼ਮਣ ਕਰਦਾ ਹੀ ਆਇਆ ਹੈ, ਅੱਜ ਨਵੀਂ ਗੱਲ ਨਹੀਂ ਹੋਈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਇਹ ਪੰਡਤਾਂ ਨੇ ਉਦੋਂ ਤੋਂ ਤਹੱਈਆ ਕਰ ਲਿਆ ਸੀ ਕਿ ਅਸੀਂ ਇਸ ਕੌਮ ਨੂੰ ਰਹਿਣ ਨਹੀਂ ਦੇਣਾ। ਸ਼ੁਰੂ ਤੋਂ ਹੀ ਕਰਦੇ ਰਹੇ, ਕੋਈ ਵੱਡੀ ਗੱਲ ਨਹੀਂ, ਕਰਨਾ ਹੈ। ਜਿਹੜਾ ਮੈਂ ਮਸਲਾ ਅੱਜ ਆਪ ਜੀ ਦੇ ਚਰਨਾਂ 'ਚ ਰੱਖਣਾ ਚਾਹੁੰਦਾ ਉਹ ਇਹ ਹੈ ਕਿ ਇਹ ਤਾਂ ਸੌ ਵਾਰੀ ਕਰਨ ਕਰਨਾ ਹੈ ਉਹਨਾਂ ਨੇ, ਪਰ ਸਾਡੀਆਂ ਜਿਹੜੀਆਂ ਸੰਸਥਾਵਾਂ ਹੈ ਜਿਨ੍ਹਾਂ ਵਿੱਚ ਪ੍ਰਮੁੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ, ਉਹ ਜੋ ਇਹਨਾਂ ਨਾਲ ਰਲ ਕੇ ਕਰ ਰਹੀ ਹੈ ਉਹ ਬਰਦਾਸ਼ਤ ਕਰਨ ਯੋਗ ਨਹੀਂ ਹੈ। ਸਾਧ ਸੰਗਤ ਜੀ, ਉੱਨੀ ਸੌ ਨੜਿਨਵੇਂ ਵਿੱਚ ਸ਼੍ਰੋਮਣੀ ਕਮੇਟੀ ਨੇ ਸਕੱਤਰ, ਮੇਰੇ ਕੋਲ ਉਹਦੀ ਫੋਟੋ ਕਾਪੀ ਹੈ ਜਿਹੜੀ ਕਿਤਾਬ ਉਹਨਾਂ ਨੇ ਛਾਪੀ ਹੈ, ਸਿੱਖ ਇਤਿਹਾਸ ਹਿੰਦੀ ਵਿੱਚ ਛਾਪਿਆ। ਇਹਦੇ ਵਿੱਚ ਕੀ ਕੁਛ ਸਾਡੇ ਗੁਰੂ ਸਾਹਿਬ ਬਾਰੇ ਲਿਖਿਆ ਸਾਡੀ ਹੀ ਸੰਸਥਾ ਨੇ। ਮੇਰੇ ਕੋਲ ਉਹਦੀਆਂ ਪੰਜਾਹ ਕਾਪੀਆਂ ਪਈਆਂ, ਮੈਂ ਹੇਠਾਂ ਸਟਾਲ ਤੇ ਰੱਖੂੰਗਾ ਜਿਹੜੇ ਵੀ ਗੁਰਮੁਖ ਨੂੰ ਚਾਹੀਦੇ, ਕਿਉਂਕਿ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਉਹਨੂੰ ਪੜ੍ਹ ਕੇ ਦੱਸ ਸਕਾਂ, ਨਾ ਹੀ ਮੇਰੇ ਕੋਲ ਇੰਨੀ ਹਿੰਮਤ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਮੈਂ ਉਹ ਗੱਲ ਕਹਿ ਸਕਾਂ। ਜਿਹਨੂੰ ਹਿੰਦੀ ਪੜ੍ਹਨੀ ਆਉਂਦੀ ਹੈ ਉਹ ਇੱਕ ਇੱਕ ਲੈ ਲਵੇ, ਜਿਹਨੂੰ ਪੰਜਾਬੀ ਆਉਂਦੀ ਉਹਦੀ ਟਰਾਂਸਲੇਸ਼ਨ ਵੀ ਪੰਜਾਬੀ 'ਚ ਹੈ, ਉਹ ਪੰਜਾਬੀ 'ਚ ਪੜ੍ਹ ਲਵੇ ਕੀ ਲਿਖਿਆ। ਔਰ ਜੇ ਤੁਹਾਡੀ ਜ਼ਮੀਰ ਕਹਿੰਦੀ ਹੈ ਕਿ ਠੀਕ ਲਿਖਿਆ ਹੈ ਤੇ ਠੀਕ ਹੈ, ਸ਼ਾਂਤੀ ਨਾਲ ਬੈਠੇ ਰਹਿਣਾ ਚਾਹੀਦਾ ਹੈ। ਜੇ ਲੱਗਦਾ ਹੈ ਕਿ ਗੁਰੂ ਸਾਹਿਬ ਦੇ ਵਿਰੁੱਧ ਅਸੀਂ ਇਹ ਗੱਲ ਨਹੀਂ ਸਹਿ ਸਕਦੇ ਤੇ have to stand up, have to raise voice. ਕੋਈ ਬਾਹਲੀ ਵੱਡੀ ਕੁਰਬਾਨੀ ਦੀ ਵੀ ਨਹੀਂ ਲੋੜ, ਸਿਰਫ ਉਹਨਾਂ ਨੂੰ ਸ਼ੇਮ ਹੀ ਕਹਿ ਦਿਓ, ਕੋਈ ਉਹਨਾਂ ਨੂੰ ਈਮੇਲ ਸ਼ੇਮ ਦੀ ਕਰ ਦਿਓ, ਕੋਈ ਉਹਨਾਂ ਨੂੰ ਫੋਨ ਕਰਕੇ ਕਹਿ ਦਿਓ ਕਿ ਤੁਸੀਂ ਆਹ ਗੱਲ ਗਲਤ ਕੀਤੀ ਹੈ, ਇੰਨਾ ਵੀ ਬਹੁਤ ਹੈ। ਇਸ ਵੇਲੇ ਮੈਂ ਜ਼ਿਆਦਾ ਟਾਈਮ ਲੈਣਾ ਕਿਉਂਕਿ ਬਹੁਤ ਜ਼ਿਆਦਾ ਟਾਈਮ ਆਲਰੇਡੀ ਹੋ ਚੁੱਕਾ ਹੈ। ਮੈਂ ਸਿਰਫ ਇਹ ਜਾਗਰੂਕ ਕਰਾਉਣਾ ਸੀਗਾ। ਇਹ ਬੁੱਕ ਹੇਠਾਂ ਸਟਾਲ ਤੇ ਇਹਦੀਆਂ ਕਾਪੀਆਂ ਅਵੇਲੇਬਲ ਹਨ, ਜਦੋਂ ਜਿਹੜੇ ਵੀ ਗੁਰੂ ਪਿਆਰੇ ਨੂੰ ਚਾਹੀਦੀ ਹੋਵੇ ਉਹ ਹੇਠਾਂ ਕੇ ਲੈ ਸਕਦੇ ਹਨ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।